ਤਾਂ ਇੱਕ ਹੋਰ ਫੁੱਲਾਂ ਵਰਗਾ ਮੁੰਡਾ ਨਸ਼ੇ ਦੀ ਭੇਟ ਚੜਿਆ, ਨਸ਼ੇ ਦਾ ਟੀਕਾ ਲਾਉਣ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਜੋਬਨਜੀਤ ਸਿੰਘ ਉਸ ਦਾ ਨਾਮ ਆ ਜਿਹੜਾ ਉਹ ਦੱਸਿਆ ਜਾ ਰਿਹਾ, ਉਮਰ ਮਹਿਜ ਸਤਾਈ ਸਾਲ ਦੀ ਸੀ। ਅਸਾਮ ਦੇ ਵਿੱਚ ਇਹ ਮੁੰਡਾ ਜਿਹੜਾ ਉਹ ਕੰਮ ਕਰ ਰਿਹਾ ਸੀ, ਤਾਂ ਅਸਾਮ ਤੋਂ ਛੁੱਟੀ ਲੈ ਕੇ ਪਿੰਡ ਆਉਂਦਾ। ਤਾਂ ਜਦੋਂ ਪਿੰਡ ਆਉਂਦਾ, ਮਾੜੀ ਸੰਗਤ ਦਾ ਅਸਰ ਆ ਜਿਹੜਾ ਫਿਰ ਉਸ ਦੇ ਉੱਪਰ ਦੇਖਣ ਨੂੰ ਮਿਲਦਾ, ਨਸ਼ੇ ਦਾ ਟੀਕਾ ਜਿਹੜਾ ਉਹ ਲਗਾ ਲੈਂਦਾ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਲਾਸ਼ ਆ ਜਿਹੜੀ ਸਕੂਲ ਦੇ ਵਿੱਚੋਂ ਸਵੇਰੇ ਤੜਕਸਾਰ ਮਿਲਦੀ ਆ। ਤਾਂ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡਾ ਮੁੰਡਾ ਜਿਹੜਾ ਸਕੂਲ ਦੇ ਵਿੱਚ ਇੱਕ ਥੜੇ ਦੇ ਉੱਪਰ ਪਿਆ। ਤਾਂ ਜਿਵੇਂ ਹੀ ਪਰਿਵਾਰਕ ਮੈਂਬਰ ਉੱਥੇ ਪਹੁੰਚ ਕੇ ਦੇਖਦੇ ਨੇ ਤਾਂ ਉਸ ਦੀ ਬਾਂਹ ਦੇ ਵਿੱਚ ਟੀਕਾ ਜਿਹੜਾ ਉਹ ਲੱਗਿਆ ਹੁੰਦਾ। ਨਸ਼ੇ ਦੀ ਓਵਰਡੋਜ਼ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮੌਕੇ ਦੇ ਉੱਪਰ ਤੁਰੰਤ ਪੁਲਿਸ ਨੂੰ ਸੂਚਿਤ ਆ ਜਿਹੜਾ ਉਹ ਕੀਤਾ ਜਾਂਦਾ। ਪੁਲਿਸ ਆ ਜਿਹੜੀ ਉਹ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭਜਵਾ ਦਿੰਦੀ ਆ। ਤਾਂ ਜੋਬਨਜੀਤ ਸਿੰਘ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਤਕਰੀਬਨ ਉਮਰ ਸਤਾਈ ਸਾਲ ਹੈ ਜਿਹੜੀ ਇਸ ਦੀ ਦੱਸੀ ਜਾ ਰਹੀ ਸੀ। ਤਰਨ ਤਾਰਨ ਦੇ ਪਿੰਡ ਰਟੌਲ ਦਾ ਇਹ ਮੁੰਡਾ ਜਿਹੜਾ ਉਹ ਰਹਿਣ ਵਾਲਾ ਸੀ। ਅਸਾਮ ਦੇ ਵਿੱਚ ਇਹ ਮੁੰਡਾ ਜਿਹੜਾ ਉਹ ਕੰਮ ਕਰਦਾ ਸੀ। ਅਸਾਮ ਤੋਂ ਛੁੱਟੀ ਲੈ ਕੇ ਆਪਣੇ ਪਿੰਡ ਵਾਪਸ ਆਉਂਦਾ, ਘਰਦਿਆਂ ਨੂੰ ਮਿਲਣ ਆਉਂਦਾ, ਪਰ ਇੱਥੇ ਆ ਕੇ ਨਸ਼ੇ ਦੀ ਭੇਟ ਚੜ ਜਾਂਦਾ, ਨਸ਼ੇ ਦਾ ਟੀਕਾ ਲਗਾ ਲੈਂਦਾ, ਜਿਸ ਕਰਕੇ ਇਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਦੀ ਲਾਸ਼ ਹੈ ਜਿਹੜੀ ਪਰਿਵਾਰਕ ਮੈਂਬਰਾਂ ਨੂੰ ਸਕੂਲ ਦੇ ਵਿੱਚੋਂ ਬਰਾਮਦ ਹੁੰਦੀ ਹੈ। ਤਾਂ ਜਦੋਂ ਜਿਹੜੇ ਪਰਿਵਾਰਕ ਮੈਂਬਰ ਸਕੂਲ ਦੇ ਵਿੱਚ ਜਾ ਕੇ ਦੇਖਦੇ ਨੇ ਤਾਂ ਇਹਨਾਂ ਦੇ ਮੁੰਡੇ ਦੇ ਨਸ਼ੇ ਦਾ ਟੀਕਾ ਜਿਹੜਾ ਉਹ ਲਗਾਇਆ ਹੁੰਦਾ। ਤਾਂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਸਤਾਈ ਸਾਲ ਦੇ ਮੁੰਡੇ ਦੀ ਮੌਤ ਹੈ ਜਿਹੜੀ ਉਹ ਹੋਈ ਹੈ। ਤਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਕਈ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕਈ ਨੌਜਵਾਨ ਨੇ ਜਿਹੜੇ ਉਹ ਨਸ਼ੇ ਦੀ ਭੇਟ ਚੜੇ ਨੇ, ਨਸ਼ੇ ਦੇ ਕਾਰਨ ਕਈ ਨੌਜਵਾਨਾਂ ਦੀ ਮੌਤ ਹੈ ਜਿਹੜੀ ਉਹ ਹੋਈ ਹੈ। ਤਾਂ ਇੱਕ ਹੋਰ ਮਾਮਲਾ ਜਿਹੜਾ ਤਰਨ ਤਾਰਨ ਦੇ ਪਿੰਡ ਰਟੌਲ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਸਤਾਈ ਸਾਲ ਦਾ ਨੌਜਵਾਨ ਜਿਸ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਆ ਜਿਹੜੀ ਉਹ ਹੁੰਦੀ ਆ। ਤਾਂ ਆਸਾਮ ਦੇ ਵਿੱਚ ਇਹ ਕੰਮ ਕਰਦਾ ਸੀ ਮੁੰਡਾ, ਪੰਜਾਬ ਆਉਂਦਾ, ਆਪਣੇ ਪਿੰਡ ਪਹੁੰਚਦਾ, ਪਿੰਡ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਦਾ, ਪਰ ਮਾੜੀ ਸੰਗਤ ਦਾ ਆਸਰਾ ਜਿਹੜਾ ਫਿਰ ਉਸ ਦੇ ਉੱਪਰ ਪੈ ਜਾਂਦਾ ਤੇ ਨਸ਼ੇ ਦਾ ਟੀਕਾ ਲਗਾ ਲੈਂਦਾ ਤੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਸਕੂਲ ਦੇ ਵਿੱਚ ਥੜੇ ਦੇ ਉੱਪਰ ਪਿਆ ਇਹ ਮੁੰਡਾ ਮਿਲਦਾ, ਜਿਸ ਦੀ ਬਾਂਹ ਦੇ ਵਿੱਚ ਟੀਕਾ ਜਿਹੜਾ ਉਹ ਲੱਗਿਆ ਹੁੰਦਾ।
ਇਹ ਜੀ ਭਤੀਜਾ ਸਾਡਾ ਜੀ, ਇਹਦਾ ਨਾਂ ਹੈਗਾ ਜੋਬਨਜੀਤ ਸਿੰਘ, ਪਿੰਡ ਰਟੌਲ ਜੀ। ਇਹ ਜੀ ਆਪਣੇ ਪਹਿਲਾਂ ਬਾਹਰ ਕੰਮ ਕਰਦਾ ਜੀ ਇਹ ਬਿਲਡਿੰਗ ਦਾ ਇੱਥੇ ਗੁਹਾਟੀ ਵੱਲ। ਪਰਸੋਂ ਆਇਆ ਜੀ ਉੱਥੋਂ ਕੰਮ ਤੋਂ ਤੇ ਰਾਤ ਹੀ ਸਾਡੇ ਪਿੰਡ ਸਕੂਲ ਦੀ ਗਰਾਊਂਡ ਆ, ਉੱਥੇ ਹੀ ਕਿਤੇ ਟੀਕਾ ਟੂਕਾ ਲਾ ਲਿਆ ਜੀ ਨਸ਼ੇ ਵਾਲਾ। ਸਾਨੂੰ ਤਾਂ ਸਵੇਰੇ ਹੀ ਪਤਾ ਲੱਗਾ ਜੀ।
ਪਰ ਕੋਈ ਨਾਲ ਨਹੀਂ ਦੇਖਦਾ ਸੀ ਕਿ ਜੇ ਇਕੱਲਾ ਹੀ ਸੀ?
ਅੱਜ ਤਾਂ ਜੀ ਸਵੇਰੇ ਇਕੱਲਾ ਹੀ ਜਾ ਕੇ ਵੇਖਿਆ ਵਾ ਵੀ ਸਾਨੂੰ ਕਿਸੇ ਨੇ ਦੱਸਿਆ ਆ ਕੇ ਵੀ ਆਹ ਗੱਲਬਾਤ ਹੋ ਗਈ ਆ। ਤੇ ਘਰ ਘਰ ਦੀ ਹਾਲਤ ਵੀ ਖਸਤਾ ਹੀ ਆ ਜੀ। ਚਲੋ ਕੰਮ ਕਾਰ ਕਰਦੇ ਹੀ ਆਪਣਾ, ਤੇ ਆਹ ਨਸ਼ੇ ਦੀ ਭੇਟ ਚੜ੍ਹ ਗਿਆ।
ਜੋਬਨਜੀਤ ਸਿੰਘ ਸਨ of Amarjit Singh ਵਾਸੀ ਰਟੌਲ, ਇਹਦੀ ਸਵੇਰੇ ਡੈੱਡ ਬੋਡੀ ਮਿਲੀ ਸੀ ਤੇ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਹੈ ਤੇ ਪੋਸਟਮਾਰਟਮ ਕਰਾ ਰਹੇ ਹਾਂ। ਜੋ ਪੋਸਟਮਾਰਟਮ ਰਿਪੋਰਟ ਆਏਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ। ਡੈੱਡ ਬੋਡੀ ਸਿਵਲ ਹਸਪਤਾਲ ਤਰਨਤਾਰਨ ਪੋਸਟਮਾਰਟਮ ਹੋ ਰਿਹਾ ਜੀ।